ਜੀ, ਵਿਆਹ ਸ਼ਾਦੀ ਲਈ ਇੱਕ ਬਹੁਤ ਹੀ ਘੈਂਟ ਤੋਹਫਾ ਲੈ ਕੇ ਆਇਆ। ਇਹਨਾਂ 'ਚੋਂ ਕੋਈ ਸੂਟ ਦਾ ਹੈਗਾ ਜੀ 5000, ਕੋਈ 6000, ਕੋਈ 7000। ਠੀਕ ਹੈ ਜੀ, ਇਹ ਆਪਾਂ ਸਾਰੇ ਸੂਟਾਂ ਦੀ ਸੇਲ ਲਾਉਣ ਲੱਗੇ ਆ। ਸਿੰਗਲ ਸਿੰਗਲ ਪੀਸ ਰਹਿੰਦਾ ਜੀ, ਸਿਰਫ ਤੇ ਸਿਰਫ 2000 ਰੁਪਏ 'ਚ ਦੇਣਾ ਜੀ ਆਪਾਂ। ਸਾਰਿਆਂ ਦੇ ਅਲੱਗ ਬੇਸ ਹੋਣਗੇ ਤੇ ਮੇਨ ਗੱਲ ਹੈ ਜੀ, ਸਾਰੇ ਪਿਓਰ ਹੈਂਡ ਵਰਕ ਹੋਣਗੇ, ਕੋਈ ਵੀ ਮਿਕਸ ਵਰਕ ਨਹੀਂ ਹੋਣਾ, ਸਾਰੇ ਪਿਓਰ ਹੈਂਡ ਵਰਕ ਹੋਣਗੇ। ਆ ਜਾਓ ਜੀ, ਤੁਹਾਡੀ ਨਿਗਾਹ ਮਰਾਈਏ। ਪਹਿਲਾ ਸੂਟ ਹੈਗਾ ਜੀ ਜਿੰਮੀ ਚੂ ਤੇ, ਪਿਓਰ ਜਿੰਮੀ ਚੂ ਦਾ ਆਰਟੀਕਲ ਆ ਜੀ, ਪਿਓਰ ਹੈਂਡ ਵਰਕ ਆ। ਤੁਸੀਂ ਦੇਖੋ, ਇਹਦਾ ਗਲਾ ਚੈੱਕ ਕਰੋ, ਸਾਰਾ ਦਬਕੇ ਦਾ ਕੰਮ ਹੋਇਆ ਵਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਨਾਲ ਜੀ ਇਹਦੇ ਜਾਂਦੀ ਹੈ ਜੀ ਡਿਜ਼ਾਈਨ। ਤੇ ਬਾਈ ਜੀ, ਇਹਦਾ ਦੁਪੱਟਾ ਦੇਖੋ।
ਲਓ ਜੀ।
ਦੁਪੱਟਾ ਵੀ ਇਹਦਾ ਹੈਗਾ ਪਿਓਰ ਜਿੰਮੀ ਚੂ ਦਾ, ਮੈਂ ਕਹਿੰਦਾ 2.75 ਮੀਟਰ ਦਾ ਦੁਪੱਟਾ ਹੈਗਾ, ਪੂਰਾ ਬੜੇ ਸਾਈਜ਼ ਦਾ ਦੁਪੱਟਾ ਜੀ। ਤੇ ਇਹਦਾ ਗਲੇ ਦਾ ਵਰਕ ਚੈੱਕ ਕਰੋ ਤੁਸੀਂ, ਮਾੜਾ ਜਿਹਾ ਗਲੇ ਦਾ ਵਰਕ ਜ਼ੂਮ ਕਰਕੇ ਦਿਖਾ ਦਿਓ ਜੀ। ਲਓ ਜੀ, ਪਿਓਰ ਹੈਂਡ ਵਰਕ ਕਹਿੰਦੇ ਇਹਨੂੰ, ਪਿਓਰ ਹੈਂਡ ਵਰਕ। ਤੇ ਲਓ ਜੀ, ਠੀਕ ਹੈ ਜੀ, ਸਿਰਫ ਤੇ ਸਿਰਫ 2-2000 ਚ ਦੇਣੇ ਆ ਜੀ। ਇਹਦਾ ਸਾਰਿਆਂ ਦਾ ਆ ਚੈੱਕ ਕਰੋ ਜੀ ਤੁਸੀਂ, ਮਾੜੀ ਲੁੱਕ ਚੈੱਕ ਕਰੋ, ਕਿੰਨੀ ਘੈਂਟ ਲੁੱਕ ਆ। ਸਾਰਾ ਟਿਸ਼ੂ ਦਾ ਬੇਸ ਆ ਜੀ ਤੇ ਸਾਰਾ ਪਿਓਰ ਹੈਂਡ ਵਰਕ, ਸਾਰਾ ਦਬਕੇ ਦਾ ਕੰਮ ਤੇ ਸਾਰਾ ਬਾਈ ਜੀ ਹੈਗਾ ਮੋਤੀ ਦਾ ਕੰਮ। ਲਓ ਜੀ, ਮਾੜਾ ਜਿਹਾ ਇਹਦੇ ਗਲੇ ਨੂੰ ਜ਼ੂਮ ਕਰਕੇ ਦਿਖਾ ਦਿਓ ਜੀ।
ਲਓ ਜੀ, ਵਰਕ ਬਹੁਤ ਸੋਹਣਾ ਹੋਇਆ ਬਾਈ, ਪੂਰਾ ਵਰਕ, ਪੂਰਾ ਹੈਵੀ ਵਰਕ ਹੈ ਜੀ ਇਹਦਾ।
ਤੇ ਇਹਦੇ ਨਾਲ ਬਾਈ ਜੀ ਸਾਰਿਆਂ ਨਾਲ ਬਾਜੂ ਵੀ ਆਉਣਗੇ, ਸਾਰਿਆਂ ਨਾਲ ਬਾਜੂ ਆਉਣਗੇ, ਨਾਲੇ ਸਾਰੇ ਉਹ ਵੀ ਪਿਓਰ ਹੈਂਡ ਵਰਕ ਵਾਲੇ। ਲਓ ਜੀ, ਤੇ ਇਹਦੇ ਨਾਲ ਸੇਮ ਦਾ ਹੀ ਦੁਪੱਟਾ ਆਊਗਾ, ਘੱਟੋ ਘੱਟ 2.75 ਮੀਟਰ ਦਾ ਦੁਪੱਟਾ ਜੀ। ਲਓ ਜੀ, ਸਿਰਫ ਤੇ ਸਿਰਫ 2-2000 ਰੁਪਏ ਜੀ, ਘੈਂਟ ਘੈਂਟ ਸੂਟ ਚੱਕ ਲਓ, ਗਗਨ ਕਲਾਥ ਹਾਊਸ ਸ਼ਹਿਰ ਭਦੌੜ ਤੇ ਆ ਗਈ। ਲਓ ਜੀ, ਤੇ ਵਿਆਹ ਸ਼ਾਦੀਆਂ ਵਾਲੇ ਲਈ ਮਾੜਾ ਆ ਚੈੱਕ ਕਰੋ ਜੀ, ਓਰੀਜਨਲ ਮਿਰਰ ਦਾ ਕੰਮ, ਸਾਰਾ ਦਬਕੇ ਦਾ ਕੰਮ ਤੇ ਪਿਓਰ ਹੈਂਡ ਵਰਕ, ਕੋਈ ਵੀ ਇਹ ਚੋਂ ਮਿਕਸ ਵਰਕ ਨਹੀਂ ਹੈਗਾ। ਤੇ ਇਹਦਾ ਘੇਰਾ ਚੈੱਕ ਕਰੋ ਜੀ, ਸਾਰਾ ਮੋਤੀਆਂ ਦਾ ਕੰਮ ਮੜਿਆ ਪਿਆ, ਓਰੀਜਨਲ ਮਿਰਰ ਸਾਰਾ। ਲਓ ਜੀ, ਚੈੱਕ ਕਰੋ ਤੁਸੀਂ, ਸਿਰਫ ਤੇ ਸਿਰਫ 2-2000 ਰੁਪਏ ਚ ਪੀਸ ਲਾਏ ਹੋਏ ਆ ਜੀ ਆਪਾਂ ਇਹ। ਤੁਸੀਂ ਜਲਦੀ ਜਲਦੀ ਵਿਜ਼ਿਟ ਕਰੋ ਗਗਨ ਕਲਾਥ ਹਾਊਸ ਸ਼ਹਿਰ ਭਦੌੜ ਤੇ ਜੀ। ਲਓ ਜੀ।
ਲਓ ਜੀ, ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ। ਆਰਡਰ ਨੰਬਰ ਹੈਗਾ 8284812622, 8284812622 ਜੀ।
ਇਹਦੇ ਬਾਜੂ ਵੀ ਆਉਣਗੇ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਬਾਜੂਆਂ ਤੇ ਵੀ ਵਰਕ ਆ ਪਿਓਰ ਹੈਂਡ ਵਰਕ ਦਾ ਤੇ ਸਾਰੇ ਪਿਓਰ ਹੈਂਡ ਵਰਕ ਦਾ ਆਰਟੀਕਲ ਆ ਜੀ। ਸਿਰਫ ਤੇ ਸਿਰਫ 2-2000 ਚ ਆਪਾਂ ਲਾਉਣੇ ਆ ਜੀ ਪੀਸ। ਤੇ ਵਿਆਹ ਸ਼ਾਦੀਆਂ ਵਾਲਿਆਂ ਨੂੰ ਫ੍ਰੀ ਗਿਫਟ ਦਿੱਤੇ ਜਾਂਦੇ ਆ ਜੀ, ਜਿਹੜਾ ਵੀ ਸਾਡੀ ਦੁਕਾਨ ਤੋਂ ਸ਼ਾਪਿੰਗ ਕਰਦਾ, ਵਿਆਹ ਸ਼ਾਦੀ ਵਾਲਿਆਂ ਨੂੰ ਫ੍ਰੀ ਗਿਫਟ। ਲਓ ਜੀ, ਮਾੜਾ ਜਿਹਾ ਗਲਾ ਚੈੱਕ ਕਰੋ, ਕਿੰਨਾ ਹੈਵੀ ਵਰਕ ਹੋਇਆ ਵਾ ਗਲੇ ਤੇ ਜੀ। ਲਓ ਜੀ, ਸਾਰਾ ਦਬਕੇ ਦਾ ਕੰਮ, ਸਾਰਾ ਪਿਓਰ ਮਿਰਰ ਦਾ ਕੰਮ ਤੇ ਨਾਲ ਹੀ ਇਹਦੇ ਆਊਗਾ ਜੀ ਬਾਜੂ ਤੇ ਕੰਮ, ਬਾਜੂ ਤੇ ਵੀ ਸਾਰਾ ਮੋਤੀ ਵਰਕ, ਸਾਰਾ ਦਬਕੇ ਦਾ ਕੰਮ ਤੇ ਨਾਲ ਇਹਦੇ ਆਊਗਾ ਜੀ ਦੁਪੱਟਾ। ਲਓ ਜੀ, ਸਾਰਾ ਟਿਸ਼ੂ ਦਾ ਬੇਸ ਸਿਰਫ ਤੇ ਸਿਰਫ 2000 ਰੁਪਏ ਚ। ਲਓ ਜੀ, ਦੂਜਾ ਆ ਗਿਆ ਜੀ ਕ੍ਰਸ਼। ਲਓ ਜੀ, ਕ੍ਰਸ਼ ਤੇ ਵੀ ਪ੍ਰੋਪਰ ਹੈਂਡ ਵਰਕ ਦੇਖੋ ਕਿੰਨਾ ਹੈਵੀ ਹੈ ਜੀ, ਕਿੰਨਾ ਹੈਵੀ ਗਲਾ ਬਣਿਆ ਹੋਇਆ। ਜ਼ੂਮ ਕਰਕੇ ਦਿਖਾ ਦਿਓ ਜੀ, ਸਾਰਾ ਦਬਕੇ ਦਾ, ਸਾਰਾ ਪੈਨੂਅਲ ਦਾ, ਸਾਰਾ ਓਰੀਜਨਲ ਮਿਰਰ ਦਾ ਕੰਮ। ਬਾਕੀ ਬਾਡੀ ਤੇ ਵੀ ਜਿਹੜੀਆਂ ਬੂਟੀਆਂ ਬਣੀਆਂ ਹੋਈਆਂ, ਉਹ ਵੀ ਸਾਰਾ ਪਿਓਰ ਹੈਂਡ ਵਰਕ ਸੀ। ਨਾਲ ਇਹਦੇ ਆਉਣਗੇ ਬਾਜੂ ਤੇ ਨਾਲ ਇਹਦੇ ਆਊਗਾ ਬਾਈ ਜੀ ਦੁਪੱਟਾ। ਸਕਰੀਨਸ਼ਾਟ ਕਰ ਲਓ ਤੇ ਆਰਡਰ ਬੁੱਕ ਕਰਵਾ ਦਿਓ। ਸਿਰਫ ਤੇ ਸਿਰਫ 2000 ਰੁਪਏ ਦੇ ਸੂਟ ਨੇ ਜੀ ਇਹ। ਬਾਈ ਜੀ, ਸਕਰੀਨਸ਼ਾਟ ਕਿੱਥੇ ਭੇਜਣ, ਕਿਹੜੇ ਨੰਬਰ ਤੇ?
8284812622, 8284812622 ਜੀ।
ਲਓ ਜੀ, ਸਿਰਫ ਤੇ ਸਿਰਫ 2-2000 ਰੁਪਏ ਦੇ ਪੀਸ ਆ ਜੀ, ਚੱਕੋ ਜੀ। ਨਾਲ ਹੀ ਮੈਂ ਕਹਿੰਦਾ ਘੈਂਟ ਘੈਂਟ ਗੱਲਬਾਤ। ਤੇ ਇਹਦਾ ਦੇਖੋ ਜੀ, ਸਾਰੇ ਗਲੇ ਪੂਰੇ ਹੈਵੀ ਹੈ ਜੀ, ਮੈਂ ਕਹਿੰਦਾ ਪਿਓਰ ਹੈਂਡ ਵਰਕ ਦੇ ਪੀਸ ਆ ਸਾਰਾ। ਆ ਜਿਵੇਂ ਆ ਗਿਆ ਟਿਸ਼ੂ ਦਾ ਬੇਸ ਜੀ, ਨਾਲ ਹੀ ਇਹਦੇ ਆਊਗਾ ਬਾਜੂਆਂ ਤੇ ਵੀ ਕੰਮ ਸਾਰਾ ਦਬਕੇ ਦਾ ਜੀ। ਲਓ ਜੀ, ਪੂਰਾ ਹੈਵੀ ਸੂਟ ਆ ਜੀ, ਪੂਰੇ ਹੈਵੀ ਹੈਵੀ ਸੂਟ ਆ। ਇਹਦਾ ਮਾਰਕੀਟ ਪ੍ਰਾਈਸ ਆ ਕੋਈ 5000, ਕੋਈ 6000, ਕੋਈ 7000। ਆਪਾਂ ਦੇਣੇ ਆ ਸਾਰੇ 2-2000 ਰੁਪਏ ਚ ਜੀ। ਲਓ ਜੀ, ਮਾੜਾ ਗਲਾ ਚੈੱਕ ਕਰੋ, ਕਿੰਨੀ ਕਲਾਸੀ ਲੁੱਕ ਆਉਂਦੀ ਹੈ ਗਲੇ ਦੀ। ਲਓ ਜੀ, ਸਾਰਾ ਦਬਕੇ ਦਾ ਓਰੀਜਨਲ ਮਿਰਰ ਦਾ ਕੰਮ ਆ। ਮੈਂ ਕਹਿੰਦਾ ਪੂਰੀ ਚਮਕਦਮ ਓਕੇ ਰਿਪੋਰਟ ਆ ਜੀ। ਤੇ ਵਿਆਹ ਸ਼ਾਦੀ ਵਾਲਿਆਂ ਨੂੰ ਖੁੱਲਾ ਸੱਦਾ ਜੀ, ਪੂਰੇ ਫਾਇਦੇ ਹੁੰਦੇ ਆ ਭੈਣ ਭਰਾਵਾਂ ਦੇ ਇੱਥੇ ਆ ਕੇ। ਲਓ ਜੀ, ਨੈਕਸਟ ਆ ਗਿਆ ਜੀ ਔਰਗੈਂਜ਼ਾ ਦੇ ਬੇਸ ਤੇ ਪਿਓਰ ਹੈਂਡ ਵਰਕ। ਲਓ ਜੀ, ਸਾਰਾ ਦਬਕੇ ਦਾ ਕੰਮ ਤੇ ਓਰੀਜਨਲ ਮਿਰਰ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿੰਨੀ ਘੈਂਟ ਲੁੱਕ ਆਉਂਦੀ ਹੈ। ਨਾਲ ਹੀ ਇਹਦੇ ਆਉਣਗੇ ਜੀ ਬਾਜੂ, ਉਹ ਵੀ ਪਿਓਰ ਹੈਂਡ ਵਰਕ ਦੇ, ਤੇ ਨਾਲ ਇਹਦੇ ਆਊਗਾ ਬਾਈ ਜੀ ਟੈਬੀ ਕੋਟਾ ਡੋਰੀਆ ਦਾ ਦੁਪੱਟਾ। ਲਓ ਜੀ, ਸਿਰਫ ਤੇ ਸਿਰਫ 2-2000 ਰੁਪਏ ਦੇ ਪੀਸ ਲਾਤੇ ਜੀ ਆਪਾਂ ਗਗਨ ਕਲਾਥ ਹਾਊਸ ਸ਼ਹਿਰ ਭਦੌੜ ਤੇ ਜੀ। ਆ ਉਹਦੇ ਵਿੱਚ ਨੈਕਸਟ ਕਲਰ ਆ ਗਿਆ ਜੀ, ਰਾਣੀ ਹਾਰ ਗਲੇ ਵਾਲਾ ਡਿਜ਼ਾਈਨ ਆ ਇਹ, ਇਹਨੂੰ ਰਾਣੀ ਹਾਰ ਗਲੇ ਵਾਲਾ ਡਿਜ਼ਾਈਨ ਕਹਿੰਦੇ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਪਿਓਰ ਹੈਂਡ ਵਰਕ ਦੇ ਪੀਸ ਆ ਜੀ ਇਹ ਸਾਰੇ, ਸਿਰਫ ਤੇ ਸਿਰਫ 2-2000 ਰੁਪਏ ਦੇ ਪੀਸ ਲਾਤੇ ਆਪਾਂ ਗਗਨ ਕਲਾਥ ਹਾਊਸ ਸ਼ਹਿਰ ਭਦੌੜ ਤੇ। ਲਓ ਜੀ, ਓਕੇ ਜੀ।